ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚਾਟੀ ਪਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਜੋਬਨ ਵੀਰ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਹਾਂ ਵੀਡੀਓ ਬਣਾਉਣ। ਤਿੰਨ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ। ਤਿੰਨੇ ਗਾਵਾਂ ਦੋਸਤੋ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਡਿਟੇਲ ਇਹਨਾਂ ਤਿੰਨਾਂ ਗਾਵਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਲਦੀ ਜਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਇਹਨਾਂ ਗਾਵਾਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਜੋ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ ਜੀ।
ਪਹਿਲੇ ਪਹੂ ਵੇਖ
ਉਹ ਉਦੋਂ 10-15 ਮਿੰਟ ਵੇਖ ਜੀ।
ਮੇਰੇ ਹਿਸਾਬ ਨਾਲ 10 ਦਿਨ ਹੋ ਗਏ ਵੀਡੀਓ ਪਾਈ ਨੂੰ, ਹਨਾ?
10 ਹੋ ਗਈ ਦਸ। ਅੱਗੇ ਵੀਰ ਦਾ ਫੋਨ ਆਇਆ ਵੀ ਕੱਲ ਤੇ ਪਤਾ ਨੀ ਪਰਸੋਂ ਆਇਆ ਸੀ।
ਅੱਛਾ।
ਵੀਰ ਦਾ ਵੀਡੀਓ ਨਹੀਂ ਪਾਈ, ਮੈਂ ਵੀਰ ਜੀ ਭਲਕੇ ਜਾਂ ਪਰਸੋਂ ਪਾ ਦਾਂਗੇ।
ਠੀਕ ਹੈ ਜੀ।
ਹਾਂ।
ਐਡਰੈਸ ਬੋਲ ਦਿਓ ਆਪਣਾ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਿਟੀ ਅੰਮ੍ਰਿਤਸਰ। ਫੋਨ ਨੰਬਰ ਹੈਗਾ 90418 74966।
ਠੀਕ ਹੈ।
ਬਾਕੀ ਜਿੰਨੇ ਜਿਹੜੇ ਮੇਰੇ ਭੈਣ ਭਰਾ ਨੇ ਆਪਣਾ ਵੀਡੀਓ ਤੋਂ ਫੋਨ ਲਾ ਕੇ ਆਇਆ ਕਰੋ ਮੇਰਾ ਵੀਰ।
ਠੀਕ ਹੈ ਜੀ।
ਹਾਂ।
ਤਿੰਨ ਨਗ ਹੈ ਜੀ ਆਪਣੇ ਕੋਲ ਗਾਂ।
ਤਿੰਨ ਅੱਜ।
ਠੀਕ ਹੈ ਜੀ। ਸ਼ੁਰੂ ਕਰੀਏ ਇਸ ਗਾਂ ਤੋਂ, ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ।
ਇਹ ਗਾਂ ਸੂਈ ਨਾਲ ਪੰਜਾਂ ਛੇਵਾਂ ਦਿਨ ਹੋਊਗਾ। ਆਹ ਬੱਚਾ ਏ।
ਹਾਂਜੀ। ਅੱਛਾ ਜੀ।
ਤੇ ਖੁੱਲਾ ਡੁੱਲਾ ਦੁੱਧ ਜਿਹੜਾ 17 18 ਕਿਲੋ ਹੋਊਗਾ ਇਹਦੇ ਲੀਟਰ ਵਾਲਾ।
17 18 ਕਿਲੋ ਹੁਣ ਨੂੰ ਤਿਆਰ ਹੈ ਜੀ।
ਹਾਂ, 12 ਕਿਲੋ ਦੁੱਧ ਮਿਣ ਕੇ ਦੇ ਦਾਂਗੇ ਲੀਟਰ ਦਾ।
ਠੀਕ ਹੈ ਜੀ।
ਇੱਥੇ ਕੋਈ ਦੋ ਟਾਈਮ ਚੋਵੇ ਆਪਦੀ।
ਸੂਆ ਕਿੰਨਾ ਸੂਈ?
ਸੂਆ ਦੂਸਰਾ ਜੀ।
ਦੂਸਰਾ ਸੂਆ।
ਹਾਂ।
ਕੱਢੀਏ ਬਾਹਰ ਜੀ। ਦੂਜਾ ਸੂਆ ਦੋਸਤੋ ਸੂਈ ਹੈ ਤੇ ਕੋਈ ਹਫ਼ਤੇ ਦੇ ਲਾਗੇ ਬੰਨੇ ਟਾਈਮ ਜਿਹੜਾ ਸੂਈ ਨੂੰ ਹੋ ਗਿਆ ਜੀ। ਲਓ ਜੀ, ਚੈੱਕ ਕਰ ਲਓ।
ਧਿਆਨ ਹੀ ਨਹੀਂ ਪੈਂਦਾ ਕਿਸੇ।
ਲਓ ਜੀ, ਕਰੋ ਚੈੱਕ ਜੀ।
ਬਾਕੀ ਠੰਡੀ ਠੰਡੀ।
ਸੀਲ ਸਲੱਗ ਦੋਸਤੋ ਪੂਰੀ, ਤੁਸੀਂ ਚੈੱਕ ਕਰ ਲਓ। ਦੁੱਧ ਵੀ 17 ਕਿਲੋ ਦੱਸਿਆ।
ਮੈਂ ਕਿਹਾ ਇੱਥੇ ਲੀਟਰ ਦਾ ਮਿਣ ਕੇ ਦੇਣੀ ਆ, ਦੋ ਟਾਈਮ ਚਵਾ ਕੇ ਦੇਣੀ ਆ।
ਠੀਕ ਹੈ ਜੀ।
ਇਹ ਨਹੀਂ ਆ ਵੀ ਗੱਲਾਂ ਵਾਲਾ ਏ, ਇੱਥੇ ਚਵਾ ਕੇ ਖੁੱਲੀ ਹੋਵੇ ਆਪਦੀ ਕੋਈ।
ਠੀਕ ਹੈ ਜੀ। ਲਓ ਜੀ ਦੋਸਤੋ, ਚੈੱਕ ਕਰ ਲਓ। ਸੂਆ ਦੂਜਾ, 17 ਕਿਲੋ ਦੁੱਧ ਜਿਹੜਾ ਵੀਰ ਕਹਿੰਦਾ ਚਵਾਈ ਵਾਲਾ, ਜਿਹੜਾ ਕੋਈ ਵੀਰ ਆਵੇ ਇੱਕ ਟਾਈਮ ਦੋ ਟਾਈਮ ਬੇਸ਼ੱਕ ਆਪਣੀ ਚੋ ਕੇ ਤਸੱਲੀ ਕਰ ਸਕਦਾ, ਤੁਹਾਡਾ ਹੱਕ ਬਣਦਾ, ਜ਼ਰੂਰ ਕਰਿਆ ਕਰੋ। ਥਣਾ ਥਣਾ ਦੀ ਕੁਆਲਿਟੀ ਦੋਸਤੋ ਬੈਕ ਸਾਈਡ ਤੋਂ ਵਿਖਾ ਦੇਣਾ, ਕਰ ਲਓ ਚੈੱਕ।
ਆ ਇੱਧਰ ਦੇਖੋ ਮਾੜੀ, ਉਹ ਤਾਂ ਹੋਇਆ।
ਲਓ ਜੀ, ਆ ਲਓ ਜੀ, ਬਿਨਾਂ ਬੱਚੇ ਤੋਂ ਤੇ ਬਿਨਾਂ ਰੱਸੀ ਤੋਂ ਦੋਸਤੋ। ਲਓ ਜੀ, ਚੈੱਕ ਕਰ ਲਓ। ਠੀਕ ਹੈ ਜੀ। ਜੋਬਨ, ਕੀ ਮੁੱਲ ਕਰਨਾ?
50 ਹੀ ਦੇ ਦਈਏ।
ਕਿੰਨਾ ਕੁ ਮਾਨਤਾਨ ਹੋ ਸਕਦਾ?
2000 ਰੁਪਏ ਛੱਡ ਦਈਏ।
ਇੱਕੇ ਵਾਰੀ 2000 ਹੀ ਹੋਣਾ, ਹੋਰ ਰਹਿ ਗਏ ਜੈਸ ਕੋਈ?
ਬਾਕੀ ਕੋਈ ਫੋਨ ਲਾਵੇ ਭੈਣ ਭਰਾ, ਜਿੱਦਾਂ ਵੀ ਕਰਨਾ ਹੈ।
ਠੀਕ ਹੈ ਜੀ। ਡਿਮਾਂਡ ਦੋਸਤੋ 50,000 ਰੁਪਈਆ ਰੱਖੀ ਹੈ।
ਦੋ 12 ਕਿਲੋ ਮਿਣ ਕੇ ਦਵਾਂਗੇ ਲੀਟਰ ਨਾਲ। ਇੱਥੇ ਦੋ ਦਿਨ ਦੋ ਟਾਈਮ ਚਵਾ ਕੇ ਦਵਾਂਗੇ ਦੁੱਧ 20 22 ਕਿਲੋ ਦੁੱਧ, ਦੋ ਬੈਲ ਮੁਲਾ ਮਾਰ ਕੇ ਦੁੱਧ ਹੋਰ ਬਾਜੂ ਦੋ ਤਿੰਨ ਦਿਨ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
50,000 ਰੁਪਈਆ ਡਿਮਾਂਡ, 48,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਤਾਂ ਆਇਆ ਕਹਿੰਦਾ ਜ਼ਰੂਰ ਹੋਊਗਾ। ਬੇਨਤੀ ਦੋਸਤੋ ਇਹ ਹੈ ਕਿ ਪਸ਼ੂ ਸੂਏ ਸਵਾਏ ਆ, ਆਪਣੀ ਇੱਥੇ ਪਹੁੰਚ ਕੇ ਵਿਜ਼ਿਟ ਕਰਕੇ ਪਸ਼ੂ ਨੂੰ ਚੋਹ, ਇੱਕ ਟਾਈਮ ਦੋ ਟਾਈਮ ਚੋਹ, ਬੇਸ਼ੱਕ ਤਸੱਲੀ ਆਪਣੀ ਪਸ਼ੂ ਖਰੀਦਣ ਤੋਂ ਪਹਿਲਾਂ ਜ਼ਰੂਰ ਕਰ ਲਿਆ ਕਰੋ ਜੀ। ਆਓ ਜੀ, ਦੱਸੀਏ ਇਹਦੇ ਬਾਰੇ।
ਆਹ ਜਰਸੀ ਦੀ ਭਾਜੀ ਗਾਂ ਏ।
ਹਾਂਜੀ।
ਇਹਨੂੰ ਸੂਈ ਨੇ ਅੱਜ ਕੋਈ 10 ਦਿਨ ਹੋ ਜਾਣਗੇ ਘੱਟੋ ਘੱਟ ਵੀ।
ਅੱਛਾ ਜੀ,
ਦੋ 12 ਕਿਲੋ ਹੋਊਗਾ, ਦੇਣੀ 10 ਕਿਲੋ ਕਰਕੇ ਆਪਾਂ।
ਅੱਛਾ ਜੀ। ਇਹਦਾ ਬੱਚਾ ਜੀ
ਬਾਕੀ ਇਹਦਾ ਬੱਚਾ ਉਹ ਪਰਲੇ ਬੰਨੇ ਬੱਚਾ ਜਦਾ ਜੀ, ਇਹਦੇ ਮਗਰ ਬੱਚਾ ਜੀ।
ਇਹਦੇ ਮਗਰ ਬੱਚਾ ਜੀ। ਲਓ ਜੀ, ਚੈੱਕ ਕਰ ਲਓ ਥਣਾਂ ਦੀ ਕੁਆਲਿਟੀ ਦੋਸਤੋ। 12 ਲੀਟਰ ਦੁੱਧ ਤਿਆਰ ਜੀ।
ਦੁੱਧ 12 ਕਿਲੋ ਹੋਊਗਾ, ਦੇਣੀ 10 ਕਿਲੋ ਕਰਕੇ ਆ।
ਠੀਕ ਹੈ ਜੀ,
ਚੋ ਕੋਈ ਥਾਨ ਵੱਧ ਘੱਟ ਹੋਏ, ਕੋਈ ਭੂਰ ਛੱਟਾ, ਕੋਈ ਡੋਕਲੇ, ਉਹਦੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ। ਸੂਆ ਦੂਜਾ ਸੀ।
ਹਾਂ, ਉਹ ਲਾਲ ਡੱਬਾ ਜਿਹਾ ਬੱਚਾ ਵਿਖਾ ਦਿਓ ਉਧਰ ਦੀ, ਉਹ ਬੱਚਾ ਜੀ।
ਆ ਲਓ ਜੀ, ਕਰੋ ਚੈੱਕ ਜੀ ਬੱਚਾ ਦਾ। ਦੋਵਾਂ ਗਾਵਾਂ ਦੇ ਮਗਰ ਦੋਸਤੋ ਬੱਚੇ ਹੀ ਹੈ। ਇੱਕ ਮਿੰਟ ਜੀ।
ਬਸ ਫੇਰ ਯਾਰ
ਆ ਲਓ ਜੀ, ਚੈੱਕ ਕਰ ਲਓ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ। ਸਾਹੀਵਾਲ ਤੇ ਜਰਸੀ ਨਾਲ ਕ੍ਰੋਸ ਸੰਗ ਰੱਖਦੀ ਜੀ।
ਚਲਾ ਬਾਪੂ
ਬਾਕੀ ਦੋਸਤੋ ਇੱਕ ਮਿੰਟ ਡੱਕੀ ਜੀ। ਆ ਲਓ ਜੀ, ਕਰੋ ਚੈੱਕ, ਆਹ ਥਣਾਂ ਦੀ ਕੁਆਲਿਟੀ ਕਰੋ ਚੈੱਕ। ਮਾੜੀ ਲੱਤ ਗਾਂਹ ਕਰਾ ਦੇ।
ਚੱਲ।
ਲਓ ਜੀ, ਆਹ ਦੇਖੋ ਜੀ, ਬਹੁਤ ਵਧੀਆ ਦੋਸਤੋ ਕੁਆਲਿਟੀ ਦੇ ਥਣ, ਹੱਥੀਂ ਚਵਾਈ ਮੁੱਠੀ ਵਾਲਾ ਥਣ ਬਹੁਤ ਵਧੀਆ ਜੀ। ਨਿਖੜਵੇਂ ਚਾਰੇ ਥਣ, ਗੈਪ ਦੇ ਵਿੱਚ ਕੋਈ ਫੋਟ ਛਾਂਗਣੀ ਨਾਲ। 12 ਲੀਟਰ ਦੁੱਧ ਤਿਆਰ ਆ। ਕੋਈ ਵੀਰ ਕਹਿੰਦਾ ਵੀ ਆਵੇ ਆਪਣੀ ਤਸੱਲੀ ਕਰ ਲੈ, 10 ਲੀਟਰ ਦੀ ਗਾਰੰਟੀ ਵੀ ਹੋਊਗੀ ਜੀ।
ਮੂੰਹ ਦੀ ਵੀ ਛਿੱਗੀ ਜੇ,
ਲਓ ਜੀ, 6 ਦੰਦ ਮੂੰਹ ਜੀ, ਕਰ ਲਓ ਚੈੱਕ। ਲੈ ਜਾਓ ਜੀ। ਲਓ ਜੀ, ਕਰੋ ਚੈੱਕ ਜੀ। ਆ ਲਓ ਜੀ, ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਵਾ ਦੇਣਾ। ਵੇਖੋ ਜੀ ਥਣਾਂ ਦੀ ਕੁਆਲਿਟੀ ਜੀ, ਬਾ ਕਮਾਲ ਥਣ ਲੱਗਾ ਜੀ।
ਚੋ ਕੇ ਲਵੇ ਕੋਈ ਦੋ ਟਾਈਮ ਆਪਦੀ।
ਠੀਕ ਹੈ, ਚਵਾਈ ਚੂਈ ਵਧੀਆ ਇੱਕ ਨੰਬਰ ਦੀ।
ਮੈਂ ਇੱਕ ਨੰਬਰ ਹੋਊਗੀ, ਥਾਨ ਵੱਧ ਘੱਟ ਹੋਵੇ, ਕੋਈ ਪੂਛ ਛੱਟਾ ਹੋਵੇ, ਕੋਈ ਡੋਕਲ ਹੋਵੇ, ਉਹਦੀ ਜ਼ਿੰਮੇਵਾਰੀ ਹੋਊ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ ਦੋਸਤੋ। ਤੇ ਇਹਦਾ ਮੁੱਲ ਜੋਬਨ ਕੀ ਕਰਨਾ?
25,000 ਦੇ ਦੀਏ।
ਪੰਜੀ 25,000।
25,000 ਦੀ ਖਵਾਉਣ ਵਾਲੀ ਗੱਲ ਹੀ ਕਰਨੀ ਅੱਜ।
ਕਿੰਨਾ ਕੁ ਮਾਨਤਾ ਹਾਂ, ਕਿੰਨਾ ਕੁ ਮਾਨਤਾ?
2000 ਰੁਪਏ ਛੱਡਦਾ।
23,000 ਹੈ ਕਿ ਜਸ ਕੋਈ ਹੋਰ?
ਬਾਕੀ ਕੋਈ ਫੋਨ ਲਾਵੇ ਭੈਣ ਭਰਾ, ਜਿੱਦਾਂ ਉਹ ਕਰਨਾ।
ਲਓ ਜੀ ਦੋਸਤੋ, ਡਿਮਾਂਡ ਵੀਰ ਨੇ 25,000 ਰੁਪਏ ਰੱਖੀ, 23,000 ਚ ਤੁਹਾਡਾ ਆਇਆ ਕਹਿੰਦਾ ਮਾਨਤਾਨ ਹੋਊਗਾ। ਦੁੱਧ ਵੀ ਦੋਸਤੋ 10 ਕਿਲੋ ਜਿਹੜਾ ਹਾਜ਼ਰ ਨਾਜ਼ਰ ਹੋਊਗਾ ਜੀ, ਬਿਲਕੁਲ। ਬੱਚਾ ਵੱਛਾ, ਸੂਆ ਦੂਜਾ, 23,000 ਰੁਪਏ ਦੇ ਵਿੱਚ ਤੁਹਾਡਾ ਮਾਨਤਾਨ ਹੋਊਗਾ। ਜਾਂ ਕਰੋ ਚੈੱਕ ਜੀ ਦੋਵਾਂ ਗਾਵਾਂ ਦੀ ਅਡਰ ਕੁਆਲਿਟੀ। ਇਸ ਤੋਂ ਅੱਗੇ ਗਾਂ ਇੱਕ ਵੀਰ ਦੇ ਕੋਲ ਹੋਰ, ਉਹਦੀ ਵੀ ਆਪਾਂ ਡਿਟੇਲ ਦੱਸ ਦਿੰਦੇ ਹਾਂ। ਲਓ ਜੀ ਦੋਸਤੋ, ਇੱਕ ਆਹ ਗਾਂ ਵੀਰ ਦੇ ਕੋਲ ਹੈ, ਇਹਦਾ ਬੱਚਾ ਦੋਸਤੋ ਆ ਐਕਸਪਾਇਰ ਹੋ ਗਿਆ ਜੀ, ਅਗਾੜੀ ਪਿਆ ਬੱਚਾ ਦਾ। ਹਾਂਜੀ, ਕਿੰਨਵਾਂ ਸੂਆ ਸੂਈ?
ਇਹ ਵੀਰ ਜੀ ਕੱਲ ਦੀ ਸੂਈ ਆ ਇੱਕ ਵੇਲੇ ਦੀ।
ਅੱਛਾ ਜੀ।
ਇਹਨੇ ਦੋ ਹੀ ਚਵਾਈਆਂ ਜੇ ਹੋਈਆਂ ਏ। ਬੌਲਾ 10 11 ਕਿਲੋ ਹੋਊਗਾ ਇਹਦਾ ਜੀ। ਹਾਂ ਹਾਂ, ਦੋ ਹੀ ਚਵਾਈਆਂ, ਸਵੇਰੇ ਤੇ ਸ਼ਾਮੀ ਚਵਾਈ ਹੋਈ ਤੇ ਰਾਤੀ ਹੋਈ।
10-11 ਕਿਲੋ ਬੋਲਾ ਤਿਆਰ ਹੈ ਜੀ। ਸੂਆ ਕਿੰਨਵਾਂ ਸੂਈ ਜੀ?
ਸੂਆ ਦੂਸਰਾ ਹੋਊਗਾ।
ਲਓ ਜੀ, ਚੈੱਕ ਕਰ ਲਓ।
ਇਹ ਥੱਪੀ ਥੁੱਪੀ ਆ, ਇਹਦੇ ਨਾਲ ਸਿੱਧੀ ਹੋਈ ਤੇ ਸਾਂਭਣੀ ਪੈਣੀ ਹੁਣ।
ਠੀਕ ਹੈ ਜੀ, ਖੋਲੋ ਜੀ, ਕੱਢੋ ਬਾਹਰ ਨੂੰ।
ਹਾਂ,
ਨਿਗਾਹ ਨਿਗਾਹ ਸਿੰਗ ਦੋਸਤੋ, ਸੂਆ ਤੁਹਾਡੇ ਸਾਹਮਣੇ ਆ, ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਚਵਾਈਆਂ ਦੋਸਤੋ ਦੋ ਹੋਈਆਂ ਜੇ, 10 ਤੋਂ 12 ਲੀਟਰ ਦੱਸਿਆ ਵੀਰ ਬੋਲ।
ਹਾਂਜੀ ਹਾਂਜੀ, ਅਸੀਂ ਚਵਾ ਕੇ ਦੋ ਟਾਈਮ ਦੇ ਦਾਂਗੇ।
12 ਕੁ ਲੀਟਰ ਦੋਸਤੋ ਮੰਨ ਕੇ ਚੱਲੋ। ਹਾਂਜੀ, ਲਓ ਜੀ, ਚੈੱਕ ਕਰ ਲਓ।
ਬੱਚਾ ਅੱਜ ਹੀ ਮਰਿਆ ਸਵੇਰੇ।
ਠੀਕ ਹੈ ਜੀ। ਬੱਚਾ ਦੋਸਤੋ ਅਗਾੜੀ ਪਿਆ ਗਾਂ ਦੇ, ਮੈਂ ਤੁਹਾਨੂੰ ਵਿਖਾਤਾ, ਕੋਈ ਵੀਰ ਇਹ ਨਾ ਆਖੇ ਕਿ ਬੱਚੇ ਮਰੇ ਨੂੰ ਟਾਈਮ ਹੋ ਗਿਆ। ਆ ਲਓ ਜੀ, ਤਿੰਨ ਗਾਵਾਂ ਵੀਰ ਦੇ ਕੋਲ ਤਾਂ ਤਿੰਨੇ ਗਾਵਾਂ ਦੋਸਤੋ ਅੱਜ ਚੰਗੇ ਦੁੱਧ ਆਈਆਂ ਵਾ।
ਇੱਕ 5000 ਦੀ ਗਾਂ ਦੇ ਦਾਂਗੇ, ਦੁੱਧ 5 ਕਿਲੋ ਹੋਊਗਾ, 2 ਮਹੀਨੇ ਦੀ ਬਣੀ।
ਉਹ ਵੀ ਵਿਖਾ ਦਿੰਦੇ ਆ ਜੀ। ਇਹਦਾ ਮੁੱਲ ਜੋਬਨ ਕੀ ਕਰਨਾ?
ਇਹ ਵੀ 50 ਦੇ ਦਈਏ।
ਕਿੰਨਾ ਕੁ ਮਾਨਤਾ ਉਸਦਾ?
ਦੋ ਸਵਾ ਅਠਾਰਾਂ ਦੁੱਧ ਸਾਹਮਣੇ ਸਾਹਮਣੇ ਲਾ ਲਈਏ 2 ਦਿਨ ਹੁਣ।
ਚਲੋ ਉਹ ਤੇ ਗੱਲ ਨੂੰ ਜੋ ਅਗਲਾ ਆਪੇ ਸਾਂਭੂਗਾ ਜਿਹਨੇ ਖੜਨੀ।
ਦੋ ਛੱਡ ਦਾਂਗੇ 50 ਚੋਂ, ਦੋ ਛੱਡ ਦਾਂਗੇ।
ਦੋ 48 ਹੈਗਾ ਕੋਈ ਮਾਨਤਾਨ ਹੋਰ?
ਹਾਂ, ਬਾਕੀ ਫੋਨ ਲਾਵੇ ਭੈਣ ਭਰਾ, ਬਾਕੀ ਜਿੱਦਾਂ ਉਹ ਕਰ ਲਾਂਗੇ।
ਲਓ ਜੀ, ਕਰੋ ਚੈੱਕ। 50,000 ਰੁਪਇਆ ਰੇਟ, 48,000 ਤੇ ਤੁਹਾਡਾ ਆਇਆ ਦਾ ਮਾਨਤਾਨ ਹੋਊਗਾ ਜੀ। ਹਾਂਜੀ,
ਆਹ ਵੀ 5000 ਦੀ ਗਾਂ ਦੇ ਦਾਂਗੇ, ਦੁੱਧ 5 ਕਿਲੋ, 2 ਮਹੀਨੇ ਦੀ ਗਾਂ ਬਣੀ ਆ,
ਅੱਛਾ, ਯਾਨੀ ਕਿ 1 ਲੀਟਰ ਦੁੱਧ ਦਾ 1000 ਰੁਪਇਆ ਰੇਟ।
ਜਿੱਦਾਂ ਮਰਜ਼ੀ ਕੋ ਲਾ ਲੇ।
ਠੀਕ ਹੈ ਜੀ। ਬਣੀ ਨੂੰ ਕਿੰਨਾ ਟਾਈਮ ਦੱਸਿਆ ਹੋ ਗਿਆ?
ਬਾਕੀ 2 ਮਹੀਨੇ ਹੋਏ ਜੀ।
2 ਮਹੀਨੇ ਕਨਫਰਮ ਹੈ?
ਬਾਕੀ ਠੰਡ ਹਾਂ ਇਧਰ ਨਾ ਚੈੱਕ ਨਹੀਂ ਕਰਾਈ ਤੇ ਸੂਣ ਵਾਲੀ ਜੇ ਗੱਭਣ ਨਿਕਲੀ ਤਾਂ ਫੇਰ ਦਵਾਂਗੇ 15,000 ਦੀ, ਤੇ ਜੇ ਇਦਾਂ ਦਿੱਤੀ ਤਾਂ 5000 ਦੀ ਆਪਾਂ ਭਾਈ ਦੇਣੀ।
ਚੈੱਕ ਕਰਵਾਤੀ ਹੈ? ਅੱਛਾ ਜੀ, ਹਾਂਜੀ। ਲਓ ਦੋਸਤੋ, 5 ਲੀਟਰ ਦੁੱਧ, 5000 ਰੁਪਇਆ ਰੇਟ, ਤੋਰ ਕੇ ਵਿਖਾ ਦਈਏ।
ਤੋਰ ਕੇ ਖਵਾ ਦਈਏ।
2 ਮਹੀਨੇ ਹੋ ਗਏ ਦੋਸਤੋ ਟੀਕਾ ਲੱਗੇ ਨੂੰ, ਜੇ ਗੱਭਣ ਨਿਕਲਦੀ ਹੈ ਫੇਰ ਰੇਟ ਵੱਖਰਾ ਹੋਊਗਾ ਜੀ।
ਫੇਰ 15,000 ਦੀ ਦੇਣੀ ਏ, ਤੇ ਜੇ ਇਦਾਂ ਦਿੱਤੀ ਤੇ ਫਿਰ 5000 ਦੀ।
ਲਓ ਜੀ, ਚੈੱਕ ਕਰ ਲਓ। ਇਹ ਦੋਸਤੋ ਇੱਕ ਤੋਹਫਾ ਹੀ ਹੈ ਜੀ ਸਾਰੀਆਂ ਗਾਵਾਂ ਦੇ ਨਾਲ। ਲਿਆਓ ਜੀ।
ਜੇ ਉਹ ਕੋਈ ਦੋਵੇਂ ਗਾਂ ਵੱਡੀਆਂ ਇਕੱਠੀਆਂ ਲੈ ਜੇ ਨਾ, ਲਾਲ ਉਦਾਂ ਦੇ ਦਾਂਗੇ।
ਹਾਂਜੀ, ਉਦਾਂ ਹੀ ਫ੍ਰੀ।
ਜੇ ਦੋਵੇਂ ਗਾਵਾਂ ਵੱਡੀਆਂ ਕੋ ਇਕੱਠੀਆਂ ਲਵੇ ਬੱਚੇ ਵਾਲੀਆਂ।
ਠੀਕ ਹੈ ਜੀ। ਲਓ ਜੀ ਦੋਸਤੋ, ਦੋ ਗਾਵਾਂ ਖਰੀਦਣ ਨਾਲ ਇੱਕ ਇਹ ਗਾਂ ਫ੍ਰੀ। 5 ਕਿਲੋ ਦੁੱਧ ਜੇ ਦੋਸਤੋ ਇਸ ਲਈ ਵੀ ਕਰਮਾ ਇਸ ਲਈ। ਚਾਰ ਨਗ ਦੋਸਤੋ ਤੁਹਾਨੂੰ ਦਿਖਾਤੇ ਆ, ਚਾਰੇ ਨਗ ਸੂਏ ਸਵਾਏ ਆ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਆ ਜੋਬਨ ਹੈ ਵੀਰ ਦਾ। ਫੋਨ ਨੰਬਰ ਬੋਲ ਵੀਰ ਆਪਣਾ ਕਰੀ।
ਫੋਨ ਨੰਬਰ ਵੀ ਹੈਗਾ 90418 74966।
ਹਾਂਜੀ, ਠੀਕ ਹੈ ਜੀ।
ਹਾਂ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।